ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ Buta Kotli. ਅੱਜ ਦੀ ਵੀਡੀਓ ਬਾਈ ਸੱਤ ਚੀਜ਼ਾਂ ਦੀ ਲੈ ਕੇ ਆਇਆ ਮਸ਼ੀਨਰੀਆਂ ਦੀ ਆਪਾਂ, ਜਿਨ੍ਹਾਂ ਦੇ ਵਿੱਚੋਂ ਚਾਰ tractor ਵਿਕਾਊ ਆ ਬਾਈ, ਇੱਕ ਟਰਾਲਾ ਤੇ ਇੱਕ ਅਠਾਰਾਂ ਤਵੀਆਂ ਤੇ ਇੱਕ ਕੱਦੂ ਕਰਨ ਵਾਲੀ ਫਿਰਕੀ। ਸੱਤ ਚੀਜ਼ਾਂ ਵਿਕਾਊ ਆ ਬਾਈ। ਕਿਸੇ ਨੇ ਵੀ ਸੱਤਾਂ ਚੀਜ਼ਾਂ ਚੋਂ ਕੋਈ ਵੀ ਖਰੀਦਣੀ ਹੋਈ ਤੇ ਬਾਈਆਂ ਦਾ ਥੱਲੇ ਬਈ ਕੱਲੇ ਕੱਲੇ ਦਾ ਹੁੰਦਾ ਫੋਨ ਨੰਬਰ, ਤੇ ਲਾ ਲਿਓ ਬਈ ਬਾਈਆਂ ਨੂੰ ਫੋਨ। ਤੇ ਆਹ tractor ਬਈ ਛੱਤੀ ਸੌ ਫੋਰਡ, ਸਾਰੇ ਭਰਾ ਦੇਖ ਲਓ ਵੀ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਕਿਸੇ ਨੇ ਵੀ ਖਰੀਦਣਾ ਹੋਵੇ ਛੱਤੀ ਸੌ ਫੋਰਡ, ਮੋਡੀਫਾਈ ਹੋਇਆ tractor ਆ ਬਾਈ, ਚਾਰੇ ਟਾਇਰ ਨਵੇਂ ਆ, ਐ ਨਟ ਕਾਵਲਿਆਂ ਤੱਕ ਨਵੇਂ ਆ ਬਾਈ, ਤੇ ਉੱਨੀ ਸੌ ਚੁਰਾਨਵੇਂ ਮਾਡਲ ਆ ਬਾਈ ਤੇ ਪੰਜਾਬ ਨੰਬਰ ਆ। ਕਿਸੇ ਭਰਾ ਨੇ ਵੀ ਲੈਣਾ ਹੋਵੇ ਫੋਰਡ ਤੇ ਬਾਈ ਕਹਿੰਦੇ ਵੀ ਪੂਰੇ ਦੋ ਲੱਖ ਦਾ tractor ਦੇ ਦਾਂਗੇ। ਤੇ ਇਹ ਮੋਡੀਫਾਈ tractor ਹੋਇਆ ਵਾ ਬਾਈ ਗਿੱਲ ਫਾਰਮ ਵਾਲਿਆਂ ਦਾ ਬਾਈ, ਤੇ ਗਿੱਲ ਫਾਰਮ ਵਾਲਿਆਂ ਕੋਲੇ ਖੜਾ ਇਹ। ਤੇ ਗਿੱਲ ਫਾਰਮ ਵਾਲੇ ਬਾਈ ਕਹਿੰਦੇ ਅਸੀਂ ਹਰ ਇੱਕ ਤਰ੍ਹਾਂ ਦਾ ਮੋਡੀਫਾਈ tractor ਕਰਦੇ ਆ। ਕਿਸੇ ਭਰਾ ਨੇ ਵੀ ਕਰਾਉਣਾ ਹੋਵੇ ਤੇ ਬਾਈਆਂ ਦਾ ਬਾਈ ਫੋਨ ਨੰਬਰ ਆ ਥੱਲੇ। ਤੇ ਜੇ ਆਹ tractor ਮੋਡੀਫਾਈ ਹੋਇਆ ਲੈਣਾ ਹੋਵੇ ਤੇ ਤਾਂ ਵੀ ਬਾਈਆਂ ਨੂੰ ਲਾ ਲਿਓ ਬਾਈ ਫੋਨ। ਬਾਈ ਕਹਿੰਦੇ ਪੂਰੇ ਦੋ ਲੱਖ ਦਾ tractor ਦੇ ਦਾਂਗੇ ਆਹ ਛੱਤੀ ਸੌ ਫੋਰਡ ਚੁਰਾਨਵੇਂ ਮਾਡਲ ਪੰਜਾਬ ਨੰਬਰ, ਤੇ ਚਾਰੇ ਟਾਇਰ ਨਵੇਂ ਆ ਬਾਈ। ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਲੈਣਾ ਹੋਵੇ ਫੋਰਡ ਛੱਤੀ ਸੌ ਤੇ ਆਹ ਖੜਾ ਬਾਈ ਗਿੱਲ ਫਾਰਮ ਵਾਲਿਆਂ ਕੋਲੇ। ਤੇ ਜੇ ਮੋਡੀਫਾਈ tractor ਕਰਾਉਣਾ ਹੋਵੇ ਕਿਸੇ ਵੀ ਤਰ੍ਹਾਂ ਦਾ ਤੇ ਤਾਂ ਵੀ ਬਾਈਆਂ ਨਾਲ ਗੱਲ ਕਰ ਲਓ, ਜੇ ਆਹ ਖਰੀਦਣਾ ਹੋਵੇ ਤੇ ਤਾਂਹੀਓ ਵੀ ਬਾਈਆਂ ਨਾਲ ਗੱਲ ਕਰ ਲਿਓ। ਤੇ ਥੱਲੇ ਆ ਬਾਈਆਂ ਦਾ ਬਾਈ ਫੋਨ ਨੰਬਰ। ਬਾਈ ਜੀ ਆਹ ਅੱਠ ਸੌ ਪਚਵੰਜਾ tractor ਕਿਸੇ ਵੀ ਭਰਾ ਨੇ ਲੈਣਾ ਹੋਵੇ ਅੱਠ ਸੌ ਪਚਵੰਜਾ tractor ਤੇ ਜਮਾਂ ਬਾਈ ਨਵਿਆਂ ਵਰਗਾ ਅੱਠ ਸੌ ਪਚਵੰਜਾ tractor ਖੜਾ, ਸਾਰੇ ਭਰਾ ਦੇਖ ਲਓ ਬਾਈ। ਇਹ ਦੋ ਹਜ਼ਾਰ ਉੱਨੀ ਮਾਡਲ ਆ ਤੇ ਹਰਿਆਣਾ ਨੰਬਰ ਆ, ਤੇ ਚਾਰੇ ਟਾਇਰ ਬਾਈ ਨਵੇਂ ਆ। ਬਾਈ ਕਹਿੰਦੇ ਵੀ ਪਿਛਲੇ ਟਾਇਰ ਨਾਲ ਦੇ ਥੋੜੇ ਜਿਹੇ ਘਸ ਗਏ ਸੀ ਅੱਸੀ ਕੁ ਪੈਸੇ, ਤੇ ਅਸੀਂ ਨਵੇਂ ਚੜਾਤੇ ਜਮਾਂ। ਤੇ ਮੂਹਰਲੇ ਬਈ ਸ਼ੌਂਕੀ ਆ ਜਹਾਜੀ ਟਾਇਰ ਚੜਾਏ ਹੋਏ ਆ ਬਾਈਆਂ ਦੇ। ਸਾਰੇ ਭਰਾ ਦੇਖ ਲਓ ਵੀ tractor ਅੱਠ ਸੌ ਪਚਵੰਜਾ ਕਿਸੇ ਵੀ ਭਰਾ ਨੇ ਲੈਣਾ ਹੋਵੇ। ਤੇ ਸਾਈਡ ਕਲੱਚ ਵਾਲਾ ਟਰੈ- tractor ਆ ਬਈ ਇਹ, ਸਾਈਡ ਕਲੱਚ ਚ ਆਉਂਦਾ ਮਾਡਲ ਆ ਉਹ ਆ ਬਈ ਅੱਠ ਸੌ ਪਚਵੰਜਾ। ਸਾਰੇ ਭਰਾ ਦੇਖ ਲਓ, ਸੈਂਟਰ ਗੇਅਰ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਅੱਠ ਸੌ ਪਚਵੰਜਾ tractor. ਤੇ ਆ ਬਈ ਰਤੀਏ ਰਤੀਏ ਖੜਾ ਬਈ ਇਹ। ਤੇ ਰਤੀਆ ਜਿਹੜਾ ਬਈ ਇਹ ਆ ਬਾਰਡਰ ਤੇ ਪੈਂਦਾ ਮਾਨਸਾ ਦੇ, ਬਸ ਪੰਜਾਬ ਤੇ ਬਾਰਡਰ ਦਾ ਸਾਹਮਣੇ ਹੀ ਆ ਜੀ, ਕੋਲੇ ਕੋਲੇ ਪਿੰਡ ਹੀ ਆ। ਤੇ ਉੱਥੇ ਬਾਈਆਂ ਦਾ ਪਿੰਡ ਆ ਰਤੀਏ ਦੇ ਕੋਲੇ, ਤੇ ਮਾਨਸਾ ਮਾਨਸਾ ਵੀ ਜਮਾਂ ਨਾਲ ਲੱਗ ਜਾਂਦਾ, ਉੱਥੇ ਬਾਈਆਂ ਦਾ ਐਡਰੈਸ ਆ ਬਾਈ। ਤੇ ਬਾਈਆਂ ਦਾ ਬਾਈ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਕਹਿੰਦਾ ਪੂਰਾ ਓਰੀਜਨਲ ਬਾਈ ਸੌ ਘੰਟਾ ਚੱਲਿਆ ਵੀ tractor, ਸਾਰੇ ਭਰਾ ਦੇਖ ਲਓ। ਤੇ ਸੋਲਾਂ ਦੇ ਟਾਇਰਾਂ 'ਚ tractor ਆ ਬਾਈ ਇਹ, ਸੋਲਾਂ ਦੇ ਟਾਇਰਾਂ 'ਚ ਅੱਠ ਸੌ ਪਚਵੰਜਾ tractor ਆ। ਤੇ ਬਾਈ ਕਹਿੰਦੇ ਕਿਸੇ ਨੂੰ ਵੀ ਸਾਡਾ tractor ਆ ਗਿਆ ਹੋਇਆ ਫਿੱਟ, ਚਾਰ ਪੰਜ ਲੱਖ ਤੇ ਚਾਲੀ ਹਜ਼ਾਰ ਦਾ tractor ਬਾਈ ਦੇ ਦਾਂਗੇ। ਤੇ ਫੋਨ ਨੰਬਰ ਆ ਬਾਈ ਇਹ ਥੱਲੇ ਬਾਈਆਂ ਦਾ, ਤੇ ਲਾ ਲਓ ਬਾਈ ਫੋਨ। ਬਾਈ ਬਾਈ ਜੀ ਆਹ ਡੀ ਆਈ tractor ਕਿਸੇ ਵੀ ਭਰਾ ਨੇ ਲੈਣਾ ਹੋਵੇ ਡੀ ਆਈ ਪੰਜ ਸੌ ਪਝੱਤਰ ਤੇ ਸਰਪੰਚ ਪੰਜ ਸੌ ਪਝੱਤਰ ਸਰਪੰਚ tractor ਡੀ ਆਈ ਬਈ ਕਿਸੇ ਵੀ ਭਰਾ ਨੇ ਲੈਣਾ ਹੋਵੇ, ਦੋ ਹਜ਼ਾਰ ਤਿੰਨ ਮਾਡਲ ਆ ਬਾਈ ਤੇ ਪੰਜਾਬ ਨੰਬਰ ਆ। ਸਾਰੇ ਭਰਾ ਦੇਖ ਲਓ ਬਈ ਡੀ ਆਈ tractor, ਪੰਜਾਬ ਨੰਬਰ ਆ ਤੇ ਪਹਿਲੇ ਨਾਂ ਬਈ tractor, ਪਹਿਲੇ ਨਾਂ, ਚਾਰੇ ਟਾਇਰ ਪਚੱਤਰ ਪੈਸੇ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਡੀ ਆਈ tractor, ਦੋ ਹਜ਼ਾਰ ਤਿੰਨ ਮਾਡਲ, ਪੰਜਾਬ ਨੰਬਰ, ਪੰਜ ਸੌ ਪਚੱਤਰ ਸਰਪੰਚ। ਤੇ ਬਾਈ ਕਹਿੰਦਾ ਦੋ ਲੱਖ ਤੇ ਪੰਜਾਹ ਹਜ਼ਾਰ ਦਾ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਲੁਧਿਆਣੇ ਏਰੀਏ tractor ਖੜਾ ਬਾਈ, ਇਹ ਏਰੀਆ ਬਾਈ ਲੁਧਿਆਣਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਉਨਾਹਠ ਗਿਆਰਾਂ tractor, ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਲੈਣਾ ਹੋਵੇ ਉਨਾਹਠ ਗਿਆਰਾਂ tractor. ਤੇ ਆਹ ਖੜਾ ਬਈ ਉਨਾਹਠ ਗਿਆਰਾਂ tractor, ਤੇ ਇਹ ਖੜਾ ਬਈ ਜ਼ਿਲ੍ਹਾ ਫਾਜ਼ਿਲਕਾ 'ਚ ਤੇ ਜਲਾਲਾਬਾਦ ਕੋਲੇ, ਜਲਾਲਾਬਾਦ ਦੇ ਕੋਲੇ ਪਿੰਡ ਆ ਬਾਈ ਦਾ ਬਾਈ। ਤੇ ਫੋਨ ਲਾ ਕੇ ਪੁੱਛ ਲਿਓ ਬਾਈ ਕਿਹੜਾ ਪਿੰਡ ਆ, ਬਾਈ ਦਾ ਫੋਨ ਨੰਬਰ ਆ ਥੱਲੇ। ਤੇ ਉਨਾਹਠ ਗਿਆਰਾਂ ਬਾਈ ਉੱਨੀ ਸੌ ਅਠਾਨਵੇਂ ਮਾਡਲ ਆ ਤੇ ਨੰਬਰ ਰਾਜਸਥਾਨ ਆ। ਤੇ ਪਿਛਲੇ ਟਾਇਰ ਪੰਤਾਲੀ ਕੇ ਪੈਸੇ ਆ ਬਾਈ ਤੇ ਮੂਹਰਲੇ ਪੈਂਹਠ ਪੈਸੇ ਟਾਇਰ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਉਨਾਹਠ ਗਿਆਰਾਂ tractor. ਤੇ ਆਹ ਖੜਾ ਬਈ ਉਨਾਹਠ ਗਿਆਰਾਂ tractor, ਤੇ ਬਾਈ ਦਾ ਬਈ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਾਇਰ ਆ ਗਿਆ ਹੋਇਆ ਫਿੱਟ ਉਨਾਹਠ ਗਿਆਰਾਂ, ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਟਾਇਰ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਥੱਲੇ ਆ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਆਹ ਅਠਾਰਾਂ ਤਵੀਆਂ, ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣੀਆਂ ਹੁਣ ਅਠਾਰਾਂ ਤਵੀਆਂ ਤੇ ਜਮਾਂ ਨਵੀਆਂ ਤਵੀਆਂ ਬਾਈ। ਸਾਰੇ ਭਰਾ ਦੇਖ ਲਓ, ਦੋ ਹਜ਼ਾਰ ਚੌਵੀ ਮਾਡਲ ਆ ਬਾਈ ਤੇ ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ, ਇਹ ਤਲਵੰਡੀ ਭਾਈ ਦੀਆਂ ਓਮਕਾਰ ਵਾਲਿਆਂ ਦੀਆਂ ਬਣੀਆਂ ਬਾਈ। ਸਾਰੇ ਭਰਾ ਦੇਖ ਲਓ ਵੀ ਆਹ ਤਵੀਆਂ ਕਿਸੇ ਵੀ ਭਰਾ ਨੇ ਲੈਣੀਆਂ ਹੁਣ ਤਵੀਆਂ, ਅਠਾਰਾਂ ਤਵੀਆਂ, ਦੋ ਹਜ਼ਾਰ ਚੌਵੀ ਮਾਡਲ ਆ ਬਾਈ ਤੇ ਤਲਵੰਡੀ ਭਾਈ ਦੀਆਂ ਬਣੀਆਂ ਓਮਕਾਰ ਵਾਲਿਆਂ ਦੀਆਂ। ਤੇ ਬਾਈ ਦਾ ਬਈ ਫੋਨ ਨੰਬਰ ਆ ਥੱਲੇ, ਕਿੰਨੇ ਦੀਆਂ ਦੇਊਗਾ, ਕਿੰਨੇ ਕਿੰਨੇ ਪੈਸੇ ਮੰਗਦਾ, ਉਹ ਬਾਈ ਫੋਨ ਲਾ ਕੇ ਪੁੱਛ ਲਓ ਬਾਈ ਤੋਂ। ਤੇ ਮੁਕਤਸਰ ਏਰੀਏ 'ਚ ਪਈਆਂ ਬਾਈ ਇਹ, ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ ਪਈਆਂ ਤਲਵੰਡੀ ਤਵੀਆਂ ਬਣੀਆਂ। ਤੇ ਕਿਸੇ ਵੀ ਭਰਾ ਨੇ ਲੈਣੀਆਂ ਹੁਣ ਤਵੀਆਂ, ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਟਰਾਲਾ ਦੇਖ ਲਓ ਸਾਰੇ ਭਰਾ ਬਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ, ਤੇ ਬਾਈ ਟਰਾਲਾ ਗਿਆਰਾਂ ਸਾਢੇ ਛੇ ਆ ਟਰਾਲਾ ਬਾਈ, ਸਾਢੇ ਛੇ ਚੌੜਾ ਤੇ ਗਿਆਰਾਂ ਫੁੱਟ ਲੰਮਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ, ਤੇ ਆਹ ਖੜਾ ਬਾਈ ਟਰਾਲਾ। ਤੇ ਜਿਹੜਾ ਖੜਾ ਬਾਈ ਇਹ ਹਾਕਮ ਹਾਕਮਾਬਾਦ ਪਿੰਡ ਤੇ ਜ਼ਿਲ੍ਹਾ ਗੰਗਾਨਗਰ, ਹਾਕਮਾਬਾਦ ਪਿੰਡ ਆ ਬਾਈ ਤੇ ਜ਼ਿਲ੍ਹਾ ਗੰਗਾਨਗਰ ਆ, ਉੱਥੇ ਬਾਈ ਟਰਾਲਾ ਖੜਾ ਬਾਈ ਦੇ ਘਰੇ। ਤੇ ਆਹਾ ਟਰਾਲਾ ਬਾਈ, ਬਾਈ ਕਹਿੰਦਾ ਚਾਰੇ ਟਾਇਰ ਪੱਕੇ ਆ ਬਾਈ, ਸੱਠ ਪੈਂਹਠ ਪੈਸੇ ਟਾਇਰ ਆ। ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ, ਆ ਮਿੱਟੀ ਵਾਲਾ ਟਰਾਲਾ ਬਾਈ। ਤੇ ਆਹ ਖੜਾ ਬਾਈ ਹਾਕਮਾਬਾਦ ਪਿੰਡ ਗੰਗਾ ਨਗਰ ਜ਼ਿਲ੍ਹੇ 'ਚ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ ਬਾਈ, ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਰੇਟ ਬਾਈ ਫੋਨ ਤੇ ਬਾਈ ਆਪ ਦੱਸੂਗਾ। ਕਿਸੇ ਭਰਾ ਨੇ ਲੈਣਾ ਹੋਵੇ ਟਰਾਲਾ, ਕਿੰਨੇ ਦਾ ਦੇਊਗਾ, ਕਿੰਨੇ ਪੈਸੇ ਮੰਗਦਾ, ਉਹ ਬਾਈ ਬਾਈ ਨੂੰ ਪੁੱਛ ਲਓ। ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਕੱਦੂ ਕਰਨ ਵਾਲੀ ਫਿਰਕੀ ਆ, ਕਿਸੇ ਵੀ ਭਰਾ ਨੇ ਲੈਣੀ ਹੋਵੇ ਕੱਦੂ ਕਰਨ ਵਾਲੀ ਫਿਰਕੀ, ਇਹ ਬਈ ਅੱਠ ਫੁੱਟੀ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਲੈਣੀ ਹੋਵੇ ਕੱਦੂ ਕਰਨ ਵਾਲੀ ਫਿਰਕੀ, ਅੱਠ ਫੁੱਟੀ ਆ ਤੇ ਬਾਘਾ ਪੁਰਾਣਾ ਏਰੀਏ 'ਚ ਪਈ ਆ ਬਾਈ। ਇਹ ਬਾਘਾ ਪੁਰਾਣਾ ਏਰੀਏ 'ਚ ਪਈ ਆ। ਕਿੰਨੇ ਦੀ ਦੇਊਗਾ ਬਾਈ, ਕੀ ਕੁਛ ਮੰਗਦਾ ਬਾਈ, ਉਹ ਫੋਨ ਲਾ ਕੇ ਪੁੱਛ ਲਿਓ ਬਾਈ। ਤੇ ਬਾਘਾ ਪੁਰਾਣਾ ਏਰੀਏ 'ਚ ਪਈ ਆ, ਕਿਸੇ ਵੀ ਭਰਾ ਨੇ ਲੈਣੀ ਹੋਵੇ ਫਿਰਕੀ ਕੱਦੂ ਕਰਨ ਵਾਲੀ, ਇਹ ਬਾਘਾ ਪੁਰਾਣਾ ਏਰੀਆ ਬਾਈ ਜ਼ਿਲ੍ਹਾ ਮੋਗੇ 'ਚ ਪੈਂਦਾ, ਉੱਥੇ ਪਈ ਆ ਬਾਈ। ਤੇ ਫੋਨ ਨੰਬਰ ਆ ਬਾਈਆਂ ਦਾ ਬਾਈ ਥੱਲੇ, ਤੇ ਬਾਈ ਨੂੰ ਪੁੱਛ ਲਓ ਵੀ ਕਿੰਨੇ ਦੀ ਵੇਚੂਗਾ, ਕਿੰਨੇ ਪੈਸੇ ਲੈਣੇ ਆ, ਉਹ ਬਾਈ ਨੂੰ ਫੋਨ ਤੇ ਪੁੱਛ ਲਓ ਬਾਈ। ਤੇ ਅੱਜ ਦੀਆਂ ਆਪਣੀਆਂ ਸੱਤ ਵੀਡੀਓ ਸੀ ਬਈ ਖੇਤੀਬਾੜੀ ਸੰਦਾਂ ਦੇ ਵਿਕਾਊਆਂ ਦੀਆਂ, ਆਪਾਂ ਸੱਤੇ ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।